ਦੋਸਤੋ, Peera Fakira Di Nagri ਚੈਨਲ ਤੇ ਅੱਜ ਇੱਕ ਬੜਾ ਪਿਆਰਾ ਕਲਮਾ ਲੈ ਕੇ ਹਾਜ਼ਰ ਹੋਏ ਹਾਂ, ਹਰ ਮੁਰਾਦ ਪੂਰੀ ਕਰਨ ਲਈ ਅਤੇ ਕੀਤੇ ਹੋਏ ਗੁਨਾਹਾਂ ਤੋਂ ਤੋਬਾ ਕਰਨ ਦੇ ਲਈ ਇਹ ਕਲਮਾ ਹੈ। ਇਸ ਕਲਮੇ ਦੇ ਨਾਲ ਤੁਹਾਡੀ ਹਰ ਇੱਕ ਮੁਰਾਦ ਪੂਰੀ ਹੋਵੇਗੀ ਅਤੇ ਇਸ ਕਲਮੇ ਨੂੰ ਪੜ੍ਹਨ ਤੋਂ ਪਹਿਲਾਂ ਹਰ ਰੋਜ਼ ਰਾਤ ਦੇ ਸਮੇਂ ਜਿਹੜੇ ਮਾਲਕ ਦੇ ਚਰਨਾਂ ਦੇ ਵਿੱਚੋਂ, ਮਾਲਕ ਦੇ ਕਦਮਾਂ ਦੇ ਵਿੱਚੋਂ ਤੋਬਾ ਮੰਗਦੇ ਨੇ ਕਿ ਹੇ ਅੱਲਾਹ ਪਾਕ, ਜੋ ਸਾਡੇ ਕੋਲੋਂ ਗੁਨਾਹ ਹੋ ਗਏ ਨੇ, ਜੋ ਸਾਡੇ ਕੋਲੋਂ ਭੁੱਲਾਂ ਹੋਈਆਂ ਨੇ, ਜੋ ਸਾਡੇ ਕੋਲੋਂ ਪਾਪ ਹੋ ਗਏ ਨੇ, ਉਹਨਾਂ ਪਾਪਾਂ ਦੀ ਸਾਨੂੰ ਮਾਫੀ ਦੇ ਦਿਓ ਔਰ ਸਾਡੇ ਤੇ ਐਸੀ ਕਿਰਪਾ ਕਰੋ ਤੇ ਸਾਡੀ ਹਰ ਮੁਰਾਦ ਪੂਰੀ ਹੋਵੇ। ਜਿਸ ਵੀ ਕੰਮ ਨੂੰ ਅਸੀਂ ਕਰੀਏ, ਸਾਡਾ ਹਰ ਇੱਕ ਕੰਮ ਪੂਰਾ ਹੋਵੇ। ਦੋਸਤੋ, ਇਸ ਕਲਮੇ ਦੇ ਨਾਲ ਮਾਲਕ ਦੇ ਦਰ ਘਰ ਦੇ ਵਿੱਚ ਤੁਹਾਡੀ ਹਾਜ਼ਰੀ ਵੀ ਲੱਗੇਗੀ। ਰੋਜ਼ ਦੀ ਰੋਜ਼ ਜੇਕਰ ਤੋਬਾ ਮੰਗੋਗੇ ਮਾਲਕ ਦੇ ਕੋਲੋਂ ਤਾਂ ਮਾਲਕ ਦੀ ਰਹਿਮਤ ਵੀ ਤੁਹਾਡੇ ਤੇ ਹੋਵੇਗੀ। ਮਾਲਕ ਬੜੀ ਕਿਰਪਾ ਕਰੇਗਾ ਔਰ ਤੁਹਾਡੀ ਹਰ ਇੱਕ ਮਨੋਕਾਮਨਾ, ਜਾਂ ਕੋਈ ਪੁਰਾਣਾ ਅੜਿਆ ਹੋਇਆ ਕੰਮ ਹੋਵੇ, ਕੋਈ ਪੁਰਾਣਾ ਫਸਿਆ ਹੋਇਆ ਕੰਮ ਹੋਵੇ, ਉਹ ਕੰਮ ਵੀ ਜਿਹੜਾ ਅਧੂਰਾ ਕੰਮ ਹੈ ਉਹ ਵੀ ਪੂਰਾ ਹੋਵੇਗਾ। ਲੇਕਿਨ ਇਹਦੇ ਵਿੱਚ ਬੰਦਿਸ਼ ਵਾਲੀ ਕੋਈ ਗੱਲ ਨਹੀਂ। ਇਸ ਕਲਮੇ ਨੂੰ ਮਰਦ ਵੀ ਕਰ ਸਕਦੇ ਆ, ਔਰਤ ਵੀ ਕਰ ਸਕਦੀ ਆ ਔਰ ਇਹਦੇ ਵਿੱਚ ਇਹ ਵੀ ਬੰਦਿਸ਼ ਹੈ ਨਹੀਂ ਕਿ ਕਿੰਨੀਆਂ ਮਾਲਾ ਕਰਨੀਆਂ। ਜਿੰਨਾ ਵੀ ਵੱਧ ਤੋਂ ਵੱਧ ਇਹਦਾ ਜਾਪ ਤੁਸੀਂ ਕਰੋਗੇ, ਉਨਾ ਹੀ ਫਾਇਦਾ ਤੁਹਾਨੂੰ ਹੋਵੇਗਾ। ਪਹਿਲਾਂ ਉਸ ਆਪਾਂ ਕਲਮੇ ਨੂੰ ਸੁਣ ਲਈਏ, ਉਸ ਤੋਂ ਬਾਅਦ ਇਹਦੇ ਵਿੱਚ ਕਿਵੇਂ ਇਹਨੂੰ ਚਲਾਉਣਾ ਹੈ, ਕੀ ਕੀ ਕਰਨਾ ਹੈ, ਉਹ ਸਾਰਾ ਕੁਝ ਬਾਅਦ ਦੇ ਵਿੱਚ ਦੱਸਦਾ। ਤੋਬਾ ਤੋਬਾ ਕਰਦੀ ਹਾਂ, ਹਰ ਦਮ ਤੇਥੋਂ ਡਰਦੀ ਹਾਂ। ਤੋਬਾ ਦੇ ਦਰਵਾਜ਼ੇ ਖੁੱਲ੍ਹੇ, ਵਿੱਚ ਬਹਿਸ਼ਤੀ ਆਵਣ ਝੁੱਲੇ। ਤੋਬਾ ਮੇਰੀ ਪਈ ਕਬੂਲ, ਤੇਰੀ ਬੇੜੀ ਮੇਰਾ ਪੂਰ, ਬੰਨੇ ਲਾਉਣਾ ਯਾ ਰਸੂਲ। ਘੋੜੇ ਦੀ ਲਗਾਮ ਤੇ ਪੱਬ ਤਾਂ ਧਰਨਾ, ਮੇਰਾ ਅੱਜ ਦਾ ਸਵਾਲ ਪੂਰਾ ਕਰਨਾ।
ਬਹੱਕ ਲਾ ਇਲਾਹਾ ਇਲੱਲਾਹ ਮੁਹੰਮਦ ਰਸੂਲੁੱਲਾਹ।
ਦੋਸਤੋ, ਇਹ ਉਹ ਕਲਮਾ ਹੈ ਜਿਸ ਕਲਮੇ ਦੇ ਨਾਲ ਤੁਸੀਂ ਅੱਲਾਹ ਪਾਕ ਦੇ ਕੋਲੋਂ ਤੋਬਾ ਮੰਗਦੇ ਮੰਗਦੇ ਰਹਿਮਤਾਂ ਵੀ ਪ੍ਰਾਪਤ ਕਰ ਸਕਦੇ ਆ, ਕਿਉਂਕਿ ਜਿਹੜੇ ਉਸ ਅੱਲਾਹ ਪਾਕ ਦੇ ਕੋਲੋਂ ਤੋਬਾ ਮੰਗਦੇ ਨੇ, ਉਹਦੇ ਚਰਨਾਂ ਦੇ ਵਿੱਚ ਝੁਕਦੇ ਨੇ, ਹਰ ਇੱਕ ਦਾਤ ਉਹਨਾਂ ਨੂੰ ਪ੍ਰਾਪਤ ਹੁੰਦੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਰਹਿੰਦੀ। ਅੱਲਾਹ ਪਾਕ ਉਹਨਾਂ 'ਤੇ ਬਹੁਤ ਵੱਡਾ ਕਰਮ ਕਰਦਾ ਹੈ। ਤੁਹਾਡਾ ਸੰਸਾਰ ਦੇ ਵਿੱਚ ਇੱਕ ਬਹੁਤ ਵੱਡਾ ਰੁਤਬਾ ਬਣ ਜਾਵੇਗਾ। ਦੁਨੀਆ ਦੇ ਲੋਕ ਤੁਹਾਨੂੰ ਮਿਲਣੇ ਲਈ ਤਰਸਣਗੇ, ਤੁਹਾਨੂੰ ਯਾਦ ਕਰਨਗੇ, ਤੁਹਾਨੂੰ ਦੁਨੀਆ ਦੇ ਲੋਕ ਉਡੀਕਿਆ ਕਰਨਗੇ। ਤੁਹਾਡੇ ਕਾਰੋਬਾਰ ਦੇ ਵਿੱਚ ਇੰਨੀ ਬਰਕਤ ਹੋਵੇਗੀ, ਇੰਨਾ ਵਾਧਾ ਹੋਵੇਗਾ ਅਤੇ ਕਾਰੋਬਾਰ ਵੀ ਤੁਹਾਡਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇਗਾ। ਜੇਕਰ ਕੰਮਕਾਰ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਹੋਵੇ, ਆਪਣਾ ਹੋਵੇ, ਸਰਕਾਰੀ ਨੌਕਰੀ ਹੋਵੇ, ਤਾਂ ਵੀ ਤੁਹਾਨੂੰ ਲੋਕ ਉਡੀਕਿਆ ਕਰਨਗੇ। ਜੇ ਤੁਹਾਡੀ ਕੋਈ ਦੁਕਾਨਦਾਰੀ ਹੈ ਤਦ ਵੀ ਦੁਨੀਆ ਦੇ ਲੋਕ ਤੁਹਾਨੂੰ ਯਾਦ ਕਰਿਆ ਕਰਨਗੇ। ਸੋ ਦੋਸਤੋ, ਇਹ ਜੋ ਕਿ ਤੋਬਾ ਕਰਨ ਵਾਲਾ ਕਲਮਾ ਅਤੇ ਆਪਣੀ ਹਰ ਇੱਕ ਮੁਰਾਦ ਪੂਰੀ ਕਰਨ ਵਾਲਾ ਕਲਮਾ ਜਿਹੜੇ ਵੀ ਨੇਕ ਨੀਤੀ ਦੇ ਨਾਲ ਕਰਨਗੇ ਤਾਂ ਹਰ ਇੱਕ ਮਨੋਕਾਮਨਾ ਪੂਰੀ ਉਹਨਾਂ ਦੀ ਹੋਵੇਗੀ। ਸੋ ਦੋਸਤੋ, ਜਿਹੜੇ ਸਤਿਕਾਰਯੋਗ ਵੀਰ ਇਸ ਚੈਨਲ 'ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਲਾਈਕ ਕਰਨੀ ਹੈ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣੀ ਆ। ਜਲਦ ਹੀ ਕਿਸੇ ਨਵੇਂ ਕਲਮੇ ਮੰਤਰ ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਸੋ ਜਦ ਤੱਕ ਲਈ ਜੈ ਪੀਰਾਂ ਦੀ।